ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਆਪਾਂ ਪਰਸੋਂ ਉੱਥੇ ਹੀ ਵੀਡੀਓ ਬਣਾਈ ਸੀ, ਅੱਜ ਨਵੀਆਂ ਗਾਵਾਂ ਹੋਰ ਲਿਆਂਦੀਆਂ ਭੈਣ ਨੇ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਸਿੰਗਾਂ ਵਾਲੀ ਦੀ।
ਇਹ ਵੀਰੇ 10 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਇਹਦਾ ਬੱਚਾ ਜਿਹੜਾ ਖੜਾ ਹੈ।
ਹਾਂਜੀ।
ਤੇ ਚਵਾਈ ਚਵੂਈ ਨੂੰ ਚੰਗੀ ਸੀਲ ਠੰਡੀ ਹੈ, ਵਧੀਆ।
ਹਾਂਜੀ।
ਤੇ ਰੇਟ ਇਹਦਾ ਹੈਗਾ ਵੀਰੇ 32,000 ਰੁਪਇਆ।
ਰੇਟ 32,000। ਬੱਚਾ ਕੀ ਹੈ ਜੀ?
ਬੱਚਾ ਵੀਰੇ।
ਹੈ ਨਹੀਂ ਬੱਚਾ?
ਬੱਚਾ।
ਬੱਸਾ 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 ਭਰਾ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੇ ਨੰਬਰ ਦੱਸੋ ਸਿੰਗਾਂ ਵਾਲੀ।
ਇਹ ਵੀਰੇ 8 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਰੇਟ 24,000 ਰੁਪਏ।
ਰੇਟ 24,000। ਲੇਵਾ ਦੇਖ ਸਕਦੇ ਥਣ। ਰੇਟ 24,000। ਠੀਕ ਹੈ ਜੀ। ਹਾਂਜੀ ਭੈਣ ਜੀ, ਤਿੰਨ ਨੰਬਰ।
ਇਹ ਵੀਰੇ 11 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਰੇਟ 37,000 ਰੁਪਇਆ।
ਰੇਟ 37,000।
15 ਦਿਨ ਹੋ ਗਏ ਟੀਕਾ ਭਰਾਏ ਨੂੰ।
15 ਦਿਨ ਹੋ ਗਏ ਟੀਕਾ ਭਰਾਏ ਨੂੰ। ਲਓ ਭਰਾ, ਫੇਸ ਬਿਊਟੀ। ਠੀਕ ਹੈ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਰੇਟ ਦੱਸਿਆ ਕਿੰਨਾ?
37,000 ਰੁਪਏ ਵੀਰੇ।
37,000। ਲਓ ਜੀ, ਆਹ ਲੇਵਾ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ। ਲਓ ਜੀ, ਲਓ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, 4 ਨੰਬਰ।
ਇਹ ਵੀਰੇ 13 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਜਰਸੀ, ਮਤਲਬ ਟੀਕਾ ਭਰਾਇਆ ਹੋਇਆ 10 ਦਿਨ ਹੋ ਗਏ।
ਹਾਂਜੀ।
ਤੇ ਰੇਟ ਹੈਗਾ 40,000 ਰੁਪਇਆ।
ਰੇਟ 40,000। ਲਓ ਭਰਾ, ਥਣ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਫੇਸ ਦੇਖ ਸਕਦੇ ਹੋ, ਬੈਕ ਸਾਈਡ ਚੈੱਕ ਕਰ ਸਕਦੇ ਹੋ, ਢਿੱਲਾ ਢਿੱਲਾ ਬਹੁਤ ਆ। ਟੀਕਾ ਭਰਾਇਆ ਵਾ ਭੈਣ ਕਹਿੰਦੀ। ਰੇਟ ਕਿੰਨਾ ਦੱਸਿਆ ਭੈਣੇ ਦੁਬਾਰਾ ਫਿਰ ਦੱਸ ਦਿਓ।
40,000 ਵੀਰੇ।
40,000। ਠੀਕ ਹੈ ਜੀ। 4 5 ਨੰਬਰ ਦਾ ਜੀ।
ਇਹਦਾ ਵੀਰੇ 32,000 ਰੁਪਇਆ, 8.5 ਕਿਲੋ ਦੁੱਧ ਦਿੰਦੀ ਹੈ।
ਹਾਂਜੀ ਹਾਂਜੀ।
8 ਮੰਨ ਕੇ ਚਲੋ, 8 ਤੋਂ ਬਾਹਰ ਬਾਹਰ ਦਿੰਦੀ ਹੈ।
ਠੀਕ ਹੈ ਜੀ। ਤੇ ਟੀਕਾ ਟੂਕਾ?
ਟੀਕਾ ਵੀਰੇ ਇਹਦਾ ਸੂਈ ਨੂੰ 1.5 ਮਹੀਨਾ ਹੋਇਆ ਹਜੇ।
ਅੱਛਾ, ਡੇਢ ਮਹੀਨਾ ਹੋ ਗਿਆ।
ਹਾਂ, ਥੋੜੀ ਜਿਹੀ ਕਮਜ਼ੋਰੀ ਜੇ ਘਰੋਂ ਆਈ ਬਸ।
ਤੇ ਬੱਚਾ?
ਬੱਚਾ ਹੈ ਨਹੀਂ ਵੀਰੇ।
ਠੀਕ ਹੈ। 6 ਨੰਬਰ ਦਾ ਜੀ।
ਇਹਦਾ ਵੀਰੇ ਉਹ ਬੱਚਾ ਬੈਠਾ, 1.25 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਤੇ 45,000 ਰੁਪਏ ਦਾ ਰੇਟ ਹੈ, 14 ਕਿਲੋ ਦੁੱਧ ਦੀ ਹੈ।
ਹਾਂਜੀ ਹਾਂਜੀ। 14 ਲੀਟਰ ਦੁੱਧ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਦੇਖ ਸਕਦੇ ਹੋ ਕੰਡੀਸ਼ਨ। ਲਓ ਜੀ, ਬੱਸਾ ਤੁਹਾਨੂੰ ਦਿਖਾਉਣਾ ਜੀ ਇਹਦਾ। ਆਹ ਸੇ ਬੱਚਾ ਜੀ।
ਹਾਂ ਵੀ।
ਹਾਂਜੀ ਭੈਣ ਜੀ, 7 ਨੰਬਰ।
7 ਨੰਬਰ ਵੀਰੇ 8 ਲੀਟਰ ਦੁੱਧ ਦਿੰਦੀ ਹੈ, 28,000 ਰੁਪਏ ਰੇਟ ਇਹਦਾ।
ਹਾਂਜੀ। ਇਹਦਾ 28,000, ਵੱਡੇ ਕੱਦ ਵਾਲੀ ਦਾ। ਠੀਕ ਹੈ ਜੀ।
ਹਾਂਜੀ, ਇਹ ਜੋ ਅਗਲੀ।
ਇਹਦੇ ਥੱਲੇ ਵੀਰੇ 14 ਕਿਲੋ ਦੁੱਧ ਹੈ, ਪਰ ਥੋੜਾ ਮਸ਼ੀਨ ਨਾਲ ਚੋਂਦੇ ਸੀਗੇ ਅਗਲੇ।
ਹਾਂਜੀ।
ਹੱਥਾਂ ਨਾਲ ਥੋੜਾ ਕਰਦੀ ਹੈ, ਦਿੱਕਤ ਜੀ ਬਣਦੀ ਮੜੀ ਜੀ।
ਠੀਕ ਹੈ ਜੀ।
ਤੇ ਰੇਟ 25,000 ਰੁਪਿਆ।
ਰੇਟ 25,000, ਠੀਕ ਹੈ ਜੀ। ਹੋਰ ਤਾਂ ਨਹੀਂ ਹੈਗੇ ਭੈਣੇ ਬਸ?
ਨਾ ਵੀਰੇ, ਬਸ ਇਹੀ ਅੱਠ ਗਾਵਾਂ।
ਅੱਠ ਗਾਵਾਂ ਭਾਈ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਨੰਬਰ ਮੁਤਾਬਕ ਭੈਣ ਜੀ ਤੋਂ ਰੇਟ ਪੁੱਛ ਸਕਦੇ ਹੋ, ਠੀਕ ਹੈ ਜੀ। ਜਿਹੜਾ ਵੀ ਕੇਰਾ ਆ ਗਿਆ ਉਹ ਖਾਲੀ ਨਹੀਂ ਮੁੜੂਗਾ ਆ ਕੇ ਇੱਥੇ, ਕਿਉਂ ਹਰ ਤਰ੍ਹਾਂ ਦੇ ਮਾਲ ਭੈਣ ਕੋਲ ਹੁੰਦਾ। ਜੇ ਕਹਿੰਦੇ ਘੱਟ ਪੈਸੇ ਲਾਉਣੇ ਤਾਂ ਘੱਟ ਵੀ ਸਸਤਾ ਵੀ ਮਿਲ ਜਾਂਦਾ ਤੇ ਵੱਧ ਲਾਉਣੇ ਤਾਂ ਵੱਧ। ਠੀਕ ਹੈ ਜੀ, ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਨੇੜੇ ਨੇੜੇ ਇਹ ਮਸ਼ਹੂਰ ਬੁਲਟ ਵਾਲੀ ਨਿੰਮੋ ਬਾਈ ਜੀ, ਠੀਕ ਹੈ ਜੀ। ਕਿਸੇ ਨੂੰ ਮਰਜ਼ੀ ਪੁੱਛ ਸਕਦੇ ਹੋ, ਪੱਖੋਂ ਕੈਂਚੀਆਂ ਆ ਕੇ ਪੁੱਛ ਸਕਦੇ ਹੋ, ਜਿੱਥੋਂ ਮਰਜ਼ੀ ਪੁੱਛ ਸਕਦੇ ਹੋ। ਘਰ ਖੇਤਾਂ 'ਚ ਭੈਣ ਦਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਈ।